ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ETV Bharat, ਮੈਂ ਤੁਹਾਡੇ ਨਾਲ ਇਤਰ ਅਮਨ। ਜਦੋਂ ਵੀ ਸਰਕਾਰ ਦੇ ਵੱਲੋਂ ਕੋਈ ਭਰਤੀ ਕੱਢੀ ਜਾਂਦੀ ਹੈ ਤਾਂ ਜਿੱਥੇ ਨੌਜਵਾਨ ਖੁਸ਼ੀ ਦੇ ਵਿੱਚ ਨੱਚ ਉੱਠਦੇ ਨੇ, ਉੱਥੇ ਹੀ ਉਹਨਾਂ ਦੇ ਮਾਪੇ ਵੀ ਹੌਸਲਿਆਂ ਦੀ ਇੱਕ ਨਵੀਂ ਉਡਾਨ ਭਰਦੇ ਨੇ, ਕਿਉਂਕਿ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਦਲਣ ਵਾਲੀ ਹੁੰਦੀ ਹੈ। ਅਜਿਹੀ ਹੀ ਅਗਨੀਵੀਰ ਯੋਜਨਾ ਤਹਿਤ ਵੀ ਹੋਇਆ ਸੀ। ਭਾਵੇਂ ਕਿ ਇਸ ਦਾ ਹਰ ਪਾਸੇ ਵਿਰੋਧ ਕੀਤਾ ਗਿਆ, ਪਰ ਨੌਕਰੀ ਦੀ ਤਲਾਸ਼ ਕਰ ਰਹੇ ਦਰ-ਦਰ ਭਟਕ ਰਹੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲਿਆ ਅਤੇ ਅਗਨੀਵੀਰ ਯੋਜਨਾ ਦੇ ਵਿੱਚ ਸ਼ਾਮਿਲ ਹੋ ਗਏ। ਸਰਕਾਰ ਦੇ ਵੱਲੋਂ ਆਖਿਆ ਗਿਆ ਹੈ ਕਿ ਇਹ ਫੌਜ ਵਾਂਗ ਹੀ ਹੈ, ਪਰ ਫੌਜ ਦੇ ਵਿੱਚ ਇਸ ਦਾ ਕਾਰਜਕਾਲ ਘੱਟ ਹੈ ਫੌਜ ਦੇ ਮੁਕਾਬਲੇ। ਪਰ ਅਗਨੀਵੀਰ ਨੂੰ ਸਾਰੇ ਫੌਜ ਵਾਲੇ ਮਾਨ ਸਨਮਾਨ ਮਿਲਣਗੇ, ਸਾਰੇ ਉਹੀ ਹੱਕ ਅਤੇ ਅਧਿਕਾਰ ਮਿਲਣਗੇ। ਕਿਉਂਕਿ ਕੱਲ ਸਦਨ ਦੇ ਵਿੱਚ ਰਾਹੁਲ ਗਾਂਧੀ ਦੇ ਬਿਆਨ ਤੇ ਰੱਖਿਆ ਮੰਤਰੀ Rajnath Singh ਨੇ ਜਵਾਬ ਦਿੱਤਾ। ਜਵਾਬ ਦੇ ਵਿੱਚ ਕਿਹਾ ਕਿ ਅਗਨੀਵੀਰ ਸ਼ਹੀਦ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਂਦਾ ਹੈ। ਰਾਹੁਲ ਗਾਂਧੀ ਨੇ ਅਗਨੀਵੀਰ ਉੱਤੇ ਗਲਤ ਬਿਆਨਬਾਜ਼ੀ ਕਰ ਰਹੇ ਨੇ, ਸਦਨ ਨੂੰ ਗੁੰਮਰਾਹ ਕਰ ਰਹੇ ਨੇ ਅਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ।
मैं नेता प्रतिपक्ष से विनम्रतापूर्वक अनुरोध करना चाहता हूं कि कृपया वह सदन को गुमराह करने की कोशिश न करें। अग्निवीर योजना के संबंध में बहुत सारे लोगों से 158 ऑर्गेनाइजेशन के साथ सीधा संवाद स्थापित हुआ है, उनके सुझाव लिए गए हैं, तब यह अग्निवीर योजना लाई गई है और बहुत सोच समझकर यह योजना लाई गई है। और मैं यह भी स्पष्ट कर देना चाहता हूं, इस प्रकार की योजनाएं दुनिया के कई देशों में हैं, यूएस में है, यूके में है, वहां पर किसी को कोई किसी प्रकार की आपत्ति नहीं है। अब बिना अग्निवीर योजना के बारे में समझे, बिना उस संबंध में कोई पूरी जानकारी हासिल किए इस तरीके से सदन को गुमराह करना, इसे कदापि उचित नहीं ठहराया जा सकता। महोदय, मैं तो आपसे ये अनुरोध करूंगा, इसे सदन की कार्रवाई से बाहर निकाला जाना चाहिए।
ਅਜਿਹੇ 'ਚ ਸਵਾਲ ਇਹ ਉੱਠਦਾ ਹੈ ਕਿ ਜੇਕਰ ਅਗਨੀਵੀਰ ਸ਼ਹੀਦ ਹੋ ਜਾਂਦਾ ਹੈ ਤਾਂ ਉਸ ਦੇ ਪਰਿਵਾਰ ਨੂੰ ਕਿੰਨਾ ਮੁਆਵਜ਼ਾ ਮਿਲੇਗਾ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਸਰਕਾਰ ਨੇ ਜਿਹੜਾ ਅਗਨੀਵੀਰ ਸ਼ਹੀਦ ਹੁੰਦਾ ਹੈ ਉਸ ਦੇ ਲਈ ਕੀ ਕੀ ਐਲਾਨ ਕੀਤੇ ਸਨ। ਅਗਨੀਵੀਰ ਨੂੰ ਪਹਿਲੇ ਸਾਲ ਮਿਲਦਾ ਹੈ 4.76 ਲੱਖ ਰੁਪਏ ਦਾ ਪੈਕੇਜ। ਚੌਥੇ ਸਾਲ ਦੇ ਵਿੱਚ ਕਰੀਬ 6.92 ਲੱਖ ਰੁਪਏ ਦਾ ਇਜ਼ਾਫਾ ਹੁੰਦਾ ਹੈ। ਸ਼ਹੀਦ ਹੋਣ ਤੇ ਪਰਿਵਾਰ ਨੂੰ ਮਿਲੇਗਾ 48 ਲੱਖ ਰੁਪਏ ਦਾ ਗੈਰ ਅੰਦਾਸ਼ੀ ਬੀਮਾ। ਪਰਿਵਾਰ ਨੂੰ ਮਿਲਦੀ ਹੈ 44 ਲੱਖ ਰੁਪਏ ਦੀ ਅਨੁਗ੍ਰਹਿ ਰਾਸ਼ੀ। ਅਪੰਗਤਾ ਦਾ ਸ਼ਿਕਾਰ ਹੋਣ ਤੇ ਮੈਡੀਕਲ ਅਧਿਕਾਰੀਆਂ ਦੁਆਰਾ ਨਿਰਧਾਰਤ ਅਪੰਗਤਾ ਦੀ ਪ੍ਰਤੀਸ਼ਤਤਾ ਤੇ ਆਧਾਰ ਉੱਤੇ ਮੁਆਵਜ਼ਾ ਮਿਲੇਗਾ। ਇਹ ਉਹ ਲਾਭ ਨੇ ਜੋ ਅਗਨੀਵੀਰ ਸ਼ਹੀਦ ਦੇ ਪਰਿਵਾਰ ਨੂੰ ਸਰਕਾਰ ਦੇ ਮੁਤਾਬਕ ਮਿਲਦੇ ਨੇ, ਪਰ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਇਸ ਨੂੰ ਮੰਨਦੇ ਨਹੀਂ, ਕਿਉਂਕਿ ਉਹਨਾਂ ਨੇ ਸਦਨ ਦੇ ਵਿੱਚ ਸਾਫ਼-ਸਾਫ਼ ਆਖਿਆ ਕਿ ਮੋਦੀ ਸਰਕਾਰ ਨੇ ਅਗਨੀਵੀਰ ਸ਼ਹੀਦ ਨੂੰ ਕੋਈ ਵੀ ਸ਼ਹੀਦ ਦਾ ਦਰਜਾ ਨਹੀਂ ਦਿੱਤਾ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਜੇਕਰ ਕਾਂਗਰਸ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਇਸ ਸਕੀਮ ਨੂੰ ਹਟਾ ਦੇਵੇਗੀ।
ਇਹ ਫੌਜ ਦੀ ਸਕੀਮ ਨਹੀਂ ਹੈ, ਸਗੋਂ PMO ਦੀ ਸਕੀਮ ਹੈ। ਇਸ ਲਈ ਅਗਨੀਵੀਰ ਯੂਜ਼ ਐਂਡ ਥਰੋ ਵਾਲਾ ਮਜ਼ਦੂਰ ਹੈ। ਅਗਨੀਵੀਰ ਉਹ ਸਿਪਾਹੀ ਹਨ ਜੋ 4 ਸਾਲ ਦੀ ਮਿਆਦ ਲਈ ਇਸ ਸਕੀਮ ਦੇ ਵਿੱਚ ਭਰਤੀ ਕੀਤੇ ਜਾਂਦੇ ਨੇ। Agniveer Scheme ਦਾ ਲਾਭ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲ ਰਿਹਾ ਹੈ ਜਾਂ ਨਹੀਂ ਮਿਲ ਰਿਹਾ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ, ਕਿਉਂਕਿ ਲੀਡਰਾਂ ਦਾ ਕੰਮ ਤਾਂ ਇੱਕ ਦੂਜੇ ਉੱਤੇ ਇਲਜ਼ਾਮ ਲਗਾਉਣਾ ਹੁੰਦਾ ਹੈ। ਇੱਕ Agniveer Scheme ਦਾ ਸੱਚ ਤਾਂ ਉਹ ਪਰਿਵਾਰ ਦੱਸ ਸਕਦਾ ਹੈ ਜਿਸ ਤੱਕ ਇਸ ਦਾ ਸੇਕ ਪਹੁੰਚਿਆ। ਹੁਣ ਤੁਹਾਨੂੰ Barnala ਦੇ ਉਸ ਪਰਿਵਾਰ ਨਾਲ ਮਿਲਾਉਂਦੇ ਹਾਂ ਜਿਸ ਨੇ ਸਰਕਾਰ ਦੇ ਸਾਰੇ ਕੀਤੇ ਦਾਅਵਿਆਂ ਦੇ ਕੱਚੇ ਧਾਗੇ ਉਧੇੜ ਕੇ ਰੱਖ ਦਿੱਤੇ ਨੇ। ਉਹ ਪਰਿਵਾਰ Barnala ਦੇ ਜ਼ਿਲ੍ਹਾ ਪਿੰਡ ਮਹਿਤਾ ਦਾ ਰਹਿਣ ਵਾਲਾ, ਜਿਸ ਨੇ ਕਿ ਸਰਕਾਰਾਂ ਉੱਪਰ ਸਵਾਲ ਖੜੇ ਕੀਤੇ ਨੇ, ਉੱਥੇ ਹੀ ਅਗਨੀਵੀਰ ਯੋਜਨਾ ਦਾ ਵੀ ਵਿਰੋਧ ਕਰ ਰਹੇ ਨੇ। ਇਸ ਮੌਕੇ ਗੱਲਬਾਤ ਕਰਦਿਆਂ ਸ਼ਹੀਦ ਪਰਿਵਾਰ ਦੇ ਸ਼ਹੀਦ ਸੁਖਵਿੰਦਰ ਸਿੰਘ ਦੀ ਮਾਤਾ ਰਣਜੀਤ ਕੌਰ ਨੇ ਕਿਵੇਂ ਸਰਕਾਰ ਦਾ ਭਾਂਡਾ ਭੰਨਿਆ, ਇਹ ਤੁਸੀਂ ਖੁਦ ਸੁਣ ਲਵੋ।
ਇਹ ਜੀ ਸੁਖਵਿੰਦਰ ਸਿੰਘ ਸੀ ਮੇਰੇ ਮੁੰਡੇ ਦਾ ਨਾਂ, ਅਤੇ ਇਹ 25 ਦਸੰਬਰ ਨੂੰ 2022 'ਚ ਹੋਇਆ ਸੀ ਭਰਤੀ ਜੀ, ਫਤਿਹਗੜ੍ਹ ਸਾਹਿਬ ਸੀ ਜੀ। ਅਤੇ ਸ਼ਾਮ ਮਤਲਬ 16 ਤਰੀਕ ਨੂੰ ਸਾਨੂੰ ਇਹਦੀ ਮਤਲਬ ਇਹੀ ਖਬਰ ਆਈ ਆ ਵੀ ਮੁੰਡਾ ਸ਼ਹੀਦ ਹੋ ਗਿਆ ਅਤੇ ਸਵੇਰ ਨੂੰ ਡੈੱਡ ਬੋਡੀ ਆ ਗਈ। ਕੁਛ ਨਹੀਂ, ਬਸ ਜੀ ਇੱਕ ਵਾਰੀ ਫੋਨ ਆਇਆ, ਮੁੜ ਕੇ ਤਾਂ ਬਸ ਫੋਨ ਆਇਆ ਨਹੀਂ ਗਾ, ਸੁਬਾਹ ਆਏ ਹੀ ਆ ਲੈ ਕੇ। ਇਹ ਜੀ 25 ਦਸੰਬਰ ਨੂੰ ਹੋਇਆ ਸੀਗਾ ਜੀ 22 'ਚ, ਅਤੇ 16 ਅਪ੍ਰੈਲ ਨੂੰ ਤਾਂ ਇਹ 24 'ਚ ਆ ਗਿਆ ਘਰੇ। ਇੱਕ ਸਾਲ 3 ਕੁ ਮਹੀਨੇ ਦੀ, 4 ਮਹੀਨੇ ਦੀ ਸਰਵਿਸ ਜੀ। ਮਤਲਬ ਜੋ ਬਣਦਾ ਸਰਕਾਰ ਵੱਲੋਂ ਵੀ ਉਹ ਹੈਲਪ ਕੀਤੀ ਜਾਊ ਪਰਿਵਾਰ ਦੀ ਜੀ। ਅਸੀਂ ਤਾਂ ਮਤਲਬ ਇਹਦੇ ਅਗਨੀਵੀਰ ਦੇ ਬਹੁਤ ਖਿਲਾਫ ਹਾਂ ਜੀ। ਮੈਂ ਇਹਨਾਂ ਦੀ ਬਿਲਕੁਲ ਕੇਅਰ ਨਹੀਂ, ਜਿਵੇਂ ਮੇਰਾ ਬੇਟਾ ਦੱਸਦਾ ਰਿਹਾ ਵਿੱਚ ਵੀ ਕੇਅਰ ਨਹੀਂ ਕਰੀ ਜਾਂਦੀ ਇਹਨਾਂ ਦੀ, ਜਿਵੇਂ ਮਤਲਬ ਆਪਣੇ ਇਹਨਾਂ ਦੀ ਪਹਿਲਾਂ ਵਾਲੇ ਫੌਜੀਆਂ ਦੀ ਹੁੰਦੀ ਸੀ ਜੀ ਕੇਅਰ, ਉਵੇਂ ਨਹੀਂ ਕੇਅਰ ਹੋਈ ਇਹਨਾਂ ਦੀ। ਸੰਸਕਾਰ ਤਾਂ ਜੀ ਮਤਲਬ ਪੂਰਾ ਰੀਤੀ ਰਿਵਾਜ ਨਾਲ ਕਰਿਆ, ਸਿਰਫ ਉਹ ਸਲਾਮੀ ਨਹੀਂ ਦਿੱਤੀ ਜੀ, ਨਹੀਂ ਸਲਾਮੀ ਨਹੀਂ ਦਿੱਤੀ ਜੀ। ਹਾਂਜੀ ਜੀ, ਜਦੋਂ ਇਹਦੀ ਡੈਥ ਹੋਈ ਸੀਗੀ, ਸਾਰੇ ਪੂਰੇ ਮਤਲਬ ਉਹਦੇ ਲੀਡਰ ਆਉਂਦੇ ਸੀਗੇ ਪਾਰਟੀਆਂ ਦੇ, ਸਾਰਿਆਂ ਨੇ ਵਾਅਦਾ ਕਰਿਆ ਸੀਗਾ ਵੀ ਵਿੱਚ ਵਿੱਚ ਤਾਂ ਇੱਦਾਂ ਵੀ ਕਹਿ ਕੇ ਗਿਆ ਸੀਗੀ ਵੀ ਇੱਕ ਮੈਂਬਰ ਨੂੰ ਹੱਕ ਮਿਲਣਾ ਚਾਹੀਦਾ ਜੀ। ਅਸੀਂ ਤਾਂ ਹੁਣ ਨਾ ਮਰਿਆ ਚ ਨਾ ਜਿਉਂਦਿਆਂ 'ਚ, ਜਦੋਂ ਬੱਚੇ ਹੀ ਚਲੇ ਗਏ ਜੀ। ਮੇਰੇ ਪਤੀ ਵੀ ਜੀ ਆਰਮੀ 'ਚ ਸੀਗੇ, ਉਹਨਾਂ ਨੂੰ ਦੇਖ ਕੇ ਇਹ ਵੀ ਭਰਤੀ ਹੋ ਗਿਆ ਜੀ, ਪਰ ਇਹਦੀ ਮੌਤ ਤੋਂ ਬਾਅਦ ਇਹਨੂੰ ਸਹੂਲਤਾਂ ਤਾਂ ਕੀ ਕੋਈ ਵੀ ਮਤਲਬ ਇਹੋ ਜਿਹੀ ਉਹਨੂੰ ਮੁਆਵਜ਼ਾ ਵਗੈਰਾ ਕੁਛ ਵੀ ਨਹੀਂ ਮਿਲਿਆ ਜੀ। ਬਾਕੀ ਸਹੂਲਤਾਂ ਜਿਵੇਂ ਮਿਲਦੀਆਂ, ਜਿਵੇਂ ਸਾਨੂੰ ਹੁਣ ਤੱਕ ਮੈਡੀਕਲ ਵਗੈਰਾ ਸਭ ਕੁਛ ਸਾਡਾ ਮਤਲਬ ਫ੍ਰੀ ਚੱਲ ਰਿਹਾ ਵਾ ਆਰਮੀ ਦੇ ਥਰੂ, ਇਹਨਾਂ ਦਾ ਜੀ ਕੁਛ ਵੀ ਨਹੀਂ ਸੀ, ਨਾ ਇਹਨਾਂ ਨੂੰ ਕੋਈ ਫੰਡ ਨਾ ਸੀ, ਨਾ ਇਹਨਾਂ ਨੂੰ ਕੁਛ ਵੀ ਨਹੀਂ ਸੀ। ਟ੍ਰੇਨਿੰਗ ਤੋਂ ਬਾਅਦ ਜੀ ਇਹਦੀ ਪਹਿਲੀ ਪੋਸਟਿੰਗ ਜੰਮੂ ਕਸ਼ਮੀਰ ਸੀ ਜੀ। ਉੱਥੇ ਡਿਊਟੀ ਦੌਰਾਨ ਇਹ ਸ਼ਹੀਦ ਹੋਇਆ ਜੀ, ਅਤੇ ਸ਼ਹੀਦ ਦਾ ਵੀ ਸਾਨੂੰ ਹਜੇ ਤੱਕ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ ਜੀ ਇਹਦਾ ਹਜੇ ਤੱਕ, ਜੋ ਸਾਨੂੰ ਮਿਲਣਾ ਚਾਹੀਦਾ ਜਿਵੇਂ ਫੌਜੀਆਂ ਨੂੰ ਮਿਲਦਾ ਜੀ।
ਮੌਤ ਦਾ ਕਾਰਨ ਦੱਸਿਆ ਉੱਥੇ ਕੁਛ?
ਨਾ ਜੀ, ਕੁਛ ਨਹੀਂ ਦੱਸਿਆ ਜੀ ਸਾਨੂੰ ਮੌਤ ਦਾ ਕਾਰਨ, ਹਜੇ ਤੱਕ ਸਾਡੇ ਕੋਲ ਕੋਈ ਵੀ ਇਹਦੀ ਕਾਗਜ਼ੀ ਕਾਰਵਾਈ ਕੁਛ ਨਹੀਂ ਆਇਆ ਜੀ।
ਉਧਰ ਸ਼ਹੀਦ ਦੀ ਦਾਦੀ ਗੁਰਦੇਵ ਕੌਰ ਨੇ ਕਿਹਾ ਕਿ ਸੁਖਵਿੰਦਰ ਸਿੰਘ ਦਾ ਪਿਤਾ ਫੌਜ ਦੇ ਵਿੱਚ ਭਰਤੀ ਸੀ, ਜਿਸ ਤੋਂ ਬਾਅਦ ਉਤਸ਼ਾਹਿਤ ਹੋ ਕੇ ਫੌਜ ਦੇ ਵਿੱਚ ਸੁਖਵਿੰਦਰ ਵੀ ਭਰਤੀ ਹੋਇਆ। ਉਹਨਾਂ ਕਿਹਾ ਕਿ ਸਾਡਾ ਬੱਚਾ ਫੌਜ ਦੇ ਵਿੱਚ ਸ਼ਹਾਦਤ ਪਾ ਗਿਆ, ਭਾਵੇਂ ਕਿ ਸਾਡਾ ਬੱਚਾ ਵਾਪਸ ਨਹੀਂ ਆ ਸਕਦਾ, ਪਰ ਸਰਕਾਰ ਨੇ ਪਰਿਵਾਰ ਦੀ ਕੋਈ ਵੀ ਮਦਦ ਨਹੀਂ ਕੀਤੀ। ਉਹਨਾਂ ਕਿਹਾ ਕਿ ਮੇਰਾ ਪੁੱਤ ਵੀ ਫੌਜ ਦੀ ਨੌਕਰੀ ਦੌਰਾਨ ਪੈਨਸ਼ਨ ਸਮੇਤ ਹਰ ਇੱਕ ਸਹੂਲਤ ਸਰਕਾਰ ਵੱਲੋਂ ਉਸ ਨੂੰ ਦਿੱਤੀ ਗਈ, ਪਰ ਮੇਰੇ ਪੋਤਰੇ ਨੂੰ ਸਰਕਾਰ ਨੇ ਸ਼ਹੀਦ ਹੋਣ ਤੱਕ ਦਾ ਦਰਜਾ ਵੀ ਨਹੀਂ ਦਿੱਤਾ ਅਤੇ ਸਾਡੀ ਕੋਈ ਸਾਰ ਵੀ ਨਹੀਂ ਲਈ ਗਈ। ਸਾਨੂੰ ਤਾਂ ਇਹ ਤੱਕ ਵੀ ਨਹੀਂ ਪਤਾ ਕਿ ਸਾਡੇ ਬੱਚੇ ਦੀ ਸ਼ਹਾਦਤ ਕਿਵੇਂ ਹੋਈ ਹੈ।
ਦੇਖੋ ਜੀ, ਉਹਨਾਂ ਦਾ ਡੈਡੀ ਭਰਤੀ ਹੋਇਆ ਵਿਆ ਸੀਗਾ। ਉਹਨਾਂ ਨੂੰ ਬਹੁਤ ਸਾਰਾ ਕੁਛ ਸਹਾਇਤਾ ਜਿੰਨੀ ਹੁੰਦੀ ਹੈਗੀ ਆਪਣੀ ਫੌਜੀਆਂ ਦੀ, ਉਹ ਮਿਲੀ ਗਈ ਅਤੇ ਉਹਨਾਂ ਨੂੰ ਦੇਖ ਕੇ ਉਹਨਾਂ ਦਾ ਬੱਚਾ ਭਰਤੀ ਹੋਇਆ ਵੀ ਡੈਡੀ ਨੇ ਇੰਨੀ ਕੁਰਬਾਨੀ ਕਰੀ, ਇੰਨਾ ਕਰਿਆ, ਵੀ ਮੈਂ ਵੀ ਕਰਾਂ। ਹੈਂ, ਉੱਥੇ ਜਾ ਕੇ ਜੀ ਡੈੱਥ ਹੋ ਗਈ। ਉਹ ਵੀ ਜੀ ਇਹਨਾਂ ਨੂੰ ਮਿਲਣਾ ਚਾਹੀਦਾ, ਉਸ ਤਰ੍ਹਾਂ ਗੌਰਮੈਂਟ ਨੂੰ ਸੋਚਣਾ ਚਾਹੀਦਾ। ਅੱਜ ਸਾਡਾ ਬੱਚਾ ਵਾਪਸ ਨਹੀਂ ਆ ਸਕਦਾ ਗਾ। ਕੁਛ ਸਰਕਾਰ ਸੋਚੇ, ਜੋ ਵਾਅਦੇ ਕਰੇ ਸੀ ਅੱਜ ਤਾਈਂ ਕੋਈ ਵਾਅਦਾ ਨਹੀਂ ਪੂਰਾ ਉਤਰਿਆ ਗਿਆ ਗਾ। ਸਾਡਾ ਦਿਲ ਬੜਾ ਹੀ ਔਖਾ ਗਾ, ਬੜਾ ਹੀ ਸਾਨੂੰ ਬੱਚਾ ਪਿਆਰਾ ਸੀਗਾ, ਅੱਜ ਦੇਸ਼ ਦੇ ਲਈ ਬੱਚਾ ਸ਼ਹੀਦ ਹੋ ਗਿਆ। ਬੜਾ ਹੀ ਮੁਸ਼ਕਿਲ ਆ ਸਾਨੂੰ ਹੋਇਆ ਪਿਆ। ਸਾਡੇ ਬੱਚੇ ਲਈ ਕੁਛ ਤਾਂ ਸੋਚੇ ਗੌਰਮੈਂਟ। ਕੁਛ ਜਿੰਨੇ ਲੀਡਰ ਆਉਂਦੇ ਸੀ, ਸਾਰੇ ਕਹਿੰਦੇ ਸੀ ਐਂ ਕਰਾਂਗੇ, ਐਂ ਕਰਾਂਗੇ, ਸਾਡੇ ਮਨ ਖੜਾ ਕੇ ਚਲੇ ਗਏ। ਅੱਜ ਸਾਨੂੰ ਕੁਛ ਵੀ ਨਹੀਂ ਦਿਖਦਾ ਸਾਡੇ ਬੱਚੇ ਦਾ ਪਿੰਡ 'ਚ ਜਾਂ ਕੁਛ ਵੀ ਮਾਣ ਹੋਣਾ ਚਾਹੀਦਾ ਗਾ, ਯਾਦਗਿਰੀ ਹੋਣੀ ਚਾਹੀਦੀ ਆ।
ਇਹ ਮਾਂ ਅਤੇ ਦਾਦੀ ਆਪਣੀ ਗੁਹਾਰ ਲਗਾ ਰਹੇ ਨੇ, ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਹੁਣ ਵੇਖਣਾ ਹੋਵੇਗਾ ਕਿ ਆਖਿਰਕਾਰ ਪੰਜਾਬ ਸਰਕਾਰ ਜਾਂ ਫਿਰ ਕੇਂਦਰ ਸਰਕਾਰ ਤੱਕ ਇਹਨਾਂ ਦੀ ਆਵਾਜ਼ ਕਦੋਂ ਪਹੁੰਚੇਗੀ।